ਚੌਂਕੀ ਫੋਕਲ ਪੁਆਇੰਟ ਦੇ ਏਰੀਏ 'ਚ ਸ਼ਰੇਆਮ ਚੋਰੀਆਂ ਹੋ ਰਹੀਆਂ ਆ, ਸ਼ਰੇਆਮ ਚਿੱਟਾ ਵਿਕ ਰਿਹਾ ਆ,
ਇਧਰੋਂ ਚੜਿਆ ਭਾਜੀ ਉੱਤੇ।
ਸ਼ਰੇਆਮ ਜੂਆ ਖੇਡਿਆ ਜਾ ਰਿਹਾ, ਸ਼ਰੇਆਮ ਸ਼ਰਾਬਾਂ ਪਿਲਾਈਆਂ ਜਾ ਰਹੀਆਂ ਆ।
ਇੱਥੇ ਨਾ ਪੈਰ ਛਪੇ ਹੋਏ ਆ, ਸਵੇਰੇ ਦਿਸੇ ਤੇ ਹੁਣ ਦਿਸਣਾ ਹੀ ਨਹੀਂ।
ਹੁਣ ਚੋਰਾਂ ਨੇ ਵੀ ਇੱਥੇ ਧਾਵਾ ਬੋਲ ਦਿੱਤਾ ਆ। ਤੁਹਾਡਾ ਕੀ ਕੀ ਲੱਗਦਾ ਅੱਗੇ ਜੀ ਚੋਰ?
ਆਹ ਫੱਟਾ ਲਾਇਆ ਭਾਜੀ, ਆਹ ਫੱਟਾ ਲਾਇਆ ਉਹਨਾਂ ਨੇ।
ਅੱਛਾ ਜੀ।
ਇੱਥੋਂ ਟੁੱਟਾ ਵੀ ਹੋਇਆ, ਦੇਖੋ ਪੈਰ ਰੱਖਿਆ ਉਹਨੇ ਪਹਿਲਾਂ ਟੁੱਟ ਗਿਆ, ਫਿਰ ਉੱਤੇ ਚੜਿਆ ਏ, ਫਿਰ ਉਧਰੋਂ ਸਾਡੇ ਆਏ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ, ਤੁਹਾਡਾ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਇਹ ਇੱਕ ਪਰਸ ਗਿਆ, ਦੋ ਫੋਨ ਗਏ ਆ ਤੇ ਆਹ ਘਰ ਦਾ ਇੱਕ ਫੋਨ ਚੱਕ ਕੇ ਲੈ ਕੇ ਗਏ, ਇੱਕ ਉਹ ਥੱਲੇ ਬੰਦਾ ਖੜਾ ਉਹਦਾ ਫੋਨ ਚੱਕ ਕੇ ਲੈ ਕੇ ਗਏ।
ਤੇ ਮੋਬਾਈਲ ਦੀ ਕੀਮਤ ਕਿੰਨੀ ਆ?
ਤਰੇਹਠ ਹਜ਼ਾਰ ਰੁਪਈਆ।
ਤੁਸੀਂ ਚੌਂਕੀ ਫੋਕਲ ਪੁਆਇੰਟ ਕੰਪਲੇਂਟ ਦਿੱਤੀ ਆ?
ਹਾਂਜੀ, ਇੱਥੇ ਹੀ ਆ ਜੀ, ਨੇੜੇ ਹੀ ਆ ਜੀ।
ਦੇ ਕੇ ਆਏ ਕੰਪਲੇਂਟ?
ਹਾਂਜੀ। ਸਵੇਰੇ ਸੱਦੇ ਸੀਗੇ, ਸਵੇਰੇ ਸੱਦੇ, ਕੁਛ ਕਹਿ ਕੇ ਨਹੀਂ ਗਏ, ਬਸ ਇਹ ਕਹਿੰਦੇ ਵੀ ਲੱਭ ਦਾਂਗੇ ਬਸ ਇੰਨੀ ਗੱਲ।
ਕੀ ਕਹਿੰਦੇ ਉਹ? ਕੌਣ ਆਇਆ ਸੀਗਾ ਜੀ?
ਉਹ ਜੀ ਮੇਰੇ ਜਿਹੜੇ ਵੱਡੇ ਭਰਾ ਹੈਗੇ ਉਹਨਾਂ ਨੇ ਮਿਲ- ਮਿਲੇ ਸੀਗੇ, ਮੈਂ ਕਿਤੇ ਬਾਹਰ ਚਲ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਤੁਹਾਡਾ ਕੀ ਚੱਕ ਕੇ ਲੈ ਗਏ ਜੀ? ਤੁਹਾਡਾ ਕੀ ਨਾਂ ਜੀ?
ਮੇਰਾ ਮੋਬਾਈਲ ਲੈ ਗਿਆ ਬਿੱਲੂ।
ਤੁਹਾਡਾ ਨਾਂ ਬਿੱਲੂ ਆ?
ਹਾਂ।
ਤੁਹਾਡਾ ਕੀ ਚੋਰੀ ਹੋਇਆ?
ਮੋਬਾਈਲ ਲੈ ਗਿਆ ਮੇਰਾ ਵੀ ਗਲੇ।
ਸਾਡੇ ਦੋ ਫੋਨ ਬੱਬੂ ਦੇ ਹੈਂ?
ਕੀਮਤ ਕਿੰਨੀ ਆ ਉਹਦੀ? ਕੀਮਤ ਕਿੰਨੀ ਆ?
ਬੰਟੀ ਦਾ ਫੋਨ ਸੀਗਾ ਦੋ।
ਪੱਚੀ ਹਜ਼ਾਰ ਰੁਪਈਆ। ਭਾਜੀ ਥੱਲੇ ਆਏ ਆ, ਉੱਥੋਂ ਫੱਟਾ ਲਾ ਕੇ ਚੜੇ ਆ ਉੱਤੇ ਤੇ ਆਹ ਬੂਹਾ ਖੁੱਲਾ ਸੀ ਇਹਨਾਂ ਦਾ, ਅਹ ਰਹਿ ਗਿਆ ਰਾਤੀ।
ਹਾਂਜੀ। ਠੀਕ ਆ ਜੀ।
ਇੱਧਰੋਂ ਜੀ ਨਾ ਆਹ ਜਾਲੀ ਵਾਲਾ ਬੂਹਾ ਖੋਲਿਆ ਇਹਨਾਂ ਨੇ, ਇੱਧਰੋਂ ਜੀ ਆਹ ਵਾਲੇ ਘਰ।
ਚੋਰ ਥੱਲੇ। ਅੱਛਾ ਜੀ। ਆ ਤੋੜਿਆ ਆ?
ਹਾਂਜੀ, ਮਾਰੇ ਸੱਟਾਂ ਸੁੱਟਾਂ ਮਾਰੀਆਂ ਉਹਨਾਂ ਨੇ, ਆਹ ਤੋੜਤਾ ਨਾ, ਤੇ ਇੱਥੋਂ ਜੀ ਚੜੇ ਆ, ਇੱਧਰ ਐਂਟਰੀ ਕੀਤੀ ਨਾ।
ਆਹ ਲਓ ਜੀ। ਸਾਥੀਓ, ਮੁਹੱਲਾ ਸਈਪੁਰ ਕਲਾਂ ਵਿੱਚ ਹੋ ਰਹੀਆਂ ਚੋਰੀਆਂ ਨੂੰ ਲੈ ਕੇ ਆਪਾਂ ਪਹੁੰਚੇ ਹਾਂ ਪਾਰਸ਼ਦ ਪਤੀ ਦਿਨੇਸ਼ ਹੀਰ ਕੋ। ਉਹਨਾਂ ਦਾ ਵੀ ਪੱਖ ਜਾਣਦੇ ਵੀ ਤੁਹਾਡੇ ਇਲਾਕੇ ਦੇ ਵਿੱਚ ਜਿਹੜੀ ਚੋਰੀਆਂ ਹੋ ਰਹੀਆਂ ਆ ਤੇ ਚੋਰੀਆਂ ਇੰਨੀਆਂ ਕਿ ਹੋ ਰਹੀਆਂ ਆ, ਚੌਂਕੀ ਫੋਕਲ ਪੁਆਇੰਟ ਦੀ ਪੁਲਿਸ ਕੀ ਸੁੱਤੀ ਹੋਈ ਆ ਜਾਂ ਇੱਥੇ ਗਸ਼ਤ ਨਹੀਂ ਵਧਾਉਂਦੀ? ਪਾਰਕ ਦੇ ਵਿੱਚ ਜਦੋਂ ਗੱਡੀ ਆਉਂਦੀ ਆ, ਉਹ ਸੁੱਤੇ ਹੁੰਦੇ ਆ ਮੁਲਾਜ਼ਮ। ਬੁੱਤ ਦੀ ਕੋਈ ਰਖਵਾਲੀ ਨਹੀਂ, ਬੁੱਤ ਦੇ ਕੋਲ ਸ਼ਰਾਬਾਂ ਪੀਂਦੇ ਕੋਈ ਰਖਵਾਲੀ ਨਹੀਂ, ਸ਼ਰਾਬਾਂ ਵੇਚਦੇ ਕੋਈ ਰਖਵਾਲੀ ਨਹੀਂ, ਕਿਸੇ ਨੂੰ ਫੜਦੇ ਨਹੀਂ ਤੇ ਕਰਦੇ ਕੀ ਚੌਂਕੀ ਫੋਕਲ ਪੁਆਇੰਟ ਦੇ ਇੰਚਾਰਜ? ਹਾਂਜੀ ਦਿਨੇਸ਼ ਜੀ, Doaba Times ਚੈਨਲ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਤੁਹਾਡੇ ਨੇੜੇ ਜੀ ਰਾਤੀ ਚੋਰੀਆਂ ਹੋਈਆਂ, ਚਾਰ ਮੋਬਾਈਲ ਚੋਰੀ ਹੋਏ ਜੀ, ਤੁਹਾਨੂੰ ਪਤਾ ਜੀ ਇਸ ਮੈਟਰ ਦਾ?
ਜੀ। ਜੀ, ਰਾਤ ਅਸੀਂ ਛੋਟਾ ਸਈਪੁਰ ਵਿੱਚ ਸੁਪਰ ਸੈਕਸ਼ਨ ਦੀ ਮਸ਼ੀਨ ਲਾ ਕੇ ਸਫਾਈ ਕਰਵਾ ਰਹੇ ਸੀ ਸੀਵਰੇਜ ਦੀ।
ਅੱਛਾ ਜੀ। ਓਕੇ।
ਅਤੇ ਸਵੇਰੇ ਪੰਜ ਵਜੇ ਤੱਕ ਉੱਥੇ ਹੀ ਸੀ ਆਪਾਂ ਅਤੇ ਆਉਂਦੇ ਸਾਰ ਹੀ ਥੱਕ ਹੋ ਗਏ, ਸਾਰੀ ਰਾਤ ਉੱਥੇ ਲੱਗੇ ਸੀਗੇ ਆਪਾਂ। ਮੈਂ
ਚਲੋ ਵਧੀਆ ਕੰਮ ਆ, ਤੁਸੀਂ ਕਿ ਰਾਤ ਦਾ ਜਾ ਕੇ ਕਹਿੰਦਾ ਕੰਮ ਕਰਾਉਂਦੇ ਆ।
ਜੀ ਜੀ ਜੀ।
ਕਿਹੜੇ ਇਲਾਕੇ 'ਚ ਕੰਮ ਕਰਾਇਆ ਸੀ ਤੁਸੀਂ?
ਛੋਟਾ ਸਈਪੁਰ ਜੀ।
ਤੇ ਅੱਜ ਚਲੋ ਸੀਵਰੇਜ ਦੀ ਸਮੱਸਿਆ ਦੀ ਗੱਲ ਕਰਦੇ ਹਾਂ ਆਪਾਂ।
ਜੀ।
ਇਸ ਤੋਂ ਪਹਿਲਾਂ ਕਦੀ ਉਸ ਇਲਾਕੇ ਵਿੱਚ ਸਪ- ਸੁਪਰ ਸੈਕਸ਼ਨ ਬਾਬਾ ਮਸ਼ੀਨ ਲੱਗੀ ਕਦੀ ਅਜੇ ਤੱਕ?
ਮੇਰੀ ਜੋ ਮੈਨੂੰ ਰਾਤੀ ਮੁਹੱਲੇ ਦੇ ਬਜ਼ੁਰਗ ਨੌਜਵਾਨ ਵੀਰ ਮਿਲੇ, ਉਹ ਕਹਿੰਦੇ ਵੀ ਪਹਿਲੇ ਫਸਟ ਟਾਈਮ ਸਾਡੇ ਮੁਹੱਲੇ ਦੇ ਵਿੱਚ ਇਹ ਮਸ਼ੀਨ ਆਈ ਆ।
ਠੀਕ ਹੈ ਜੀ। ਹੁਣ ਅਗਲੀ ਗੱਲ ਦੱਸੋ ਗੱਲ ਤੁਸੀਂ।
ਆਪਾਂ ਪੰਜ ਵਜੇ ਉੱਥੋਂ ਫ੍ਰੀ ਹੋਏ, ਆਉਂਦੇ ਸਾਰ ਹੀ ਇੰਨਾ ਥੱਕ ਹੋ ਗਿਆ ਸੀਗਾ ਕਿਉਂਕਿ ਸਵੇਰ ਤੋਂ ਸ਼ਾਮ ਤੱਕ ਪੂਰਾ ਬਿਜ਼ੀ ਸ਼ੈਡਿਊਲ ਹੁੰਦਾ, ਸ਼ਾਮ ਫਿਰ ਸਾਰੀ ਰਾਤ ਉੱਥੇ ਲੱਗੇ ਰਹੇ, ਆਉਂਦੇ ਸਾਰ ਹੀ ਸੌ ਗਿਆ।
ਹੂੰ।
ਗਿਆਰਾਂ ਬਾਰਾਂ ਵਜੇ ਮੈਨੂੰ ਕੋਈ ਫੋਨ ਆਇਆ ਕਿ ਵੀ ਇੱਦਾਂ ਇੱਦਾਂ। ਪਹਿਲਾਂ ਫੋਨ ਸਾਇਲੈਂਟ ਸੀਗਾ ਕਿਉਂਕਿ ਥੱਕੇ ਹੋਣ ਕਰਕੇ।
ਕਿ ਨੀਂਦ ਵੀ ਜ਼ਰੂਰੀ ਆ, ਨਹੀਂ ਤਾਂ ਬਿਮਾਰ ਹੋ ਜਾਂਗੇ। ਸਮਾਜ ਦੀ ਤਾਂਹੀਓ ਸੇਵਾ ਕਰਾਂਗੇ ਜੇ ਆਪ ਤੰਦਰੁਸਤ ਹੋਵਾਂਗੇ। ਮੈਂ ਸਾਇਲੈਂਟ ਲਾਇਆ ਸੀ ਫੋਨ 'ਤੇ। ਜਦੋਂ ਦੇਖਿਆ ਮਿਸਡ ਕਾਲਾਂ, ਮੈਂ ਟਰਨ ਬਾਈ ਟਰਨ ਸਾਰਿਆਂ ਨੂੰ ਫੋਨ ਕੀਤਾ। ਪਤਾ ਲੱਗਿਆ ਵੀ ਮੇਰੇ ਗੁਆਂਢ 'ਚ ਚੋਰੀ ਹੋ ਗਈ ਹੈ ਔਰ ਉਹਨਾਂ ਨੂੰ ਪੁੱਛਿਆ ਵੀ ਕੋਈ ਜ਼ਿਆਦਾ।
ਜੇ ਤੁਹਾਡੀ ਗਲੀ ਨਹੀਂ ਸੇਫ ਤੇ ਆਮ ਲੋਕਾਂ ਦੀ ਸੇਫਟੀ ਕਿੱਥੇ ਹੈ ਜੀ?
ਜੀ ਜੀ, ਮੇਰੀ ਕਈ ਵਾਰੀ ਮੈਂ ਚੌਂਕੀ ਇੰਚਾਰਜ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ, ਪੈਟਰੋਲ ਪੈਟਰੋਲਿੰਗ ਜਿਹੜੀ ਕੰਪਨੀ ਆ ਉਹਦੀ ਇੱਥੇ ਡਿਊਟੀ ਲਾਈ ਜਾਵੇ। ਉਹ ਜ਼ਿਆਦਾਤਰ ਦੇਖਿਆ ਵੀ ਕਿ ਜਿਹੜੀ ਅੰਬੇਡਕਰ ਪਾਰਕ ਘੁੰਮ ਕੇ ਗੱਡੀ ਅੰਬੇਡਕਰ ਪਾਰਕ 'ਚ ਆਣ ਕੇ ਲੱਗਦੀ ਆ ਅਤੇ ਉੱਥੇ ਸੁੱਤੇ ਹੁੰਦੇ ਮੁਲਾਜ਼ਮ, ਕਿਉਂਕਿ ਜ਼ਿਆਦਾ।
ਕੱਲ੍ਹ ਨੂੰ ਜੇ ਬਹੁਤ ਟੁੱਟ ਜਾਂਦਾ ਆ ਤੇ ਜ਼ਿੰਮੇਵਾਰ ਕੌਣ ਇਹਦਾ?
ਜੀ, ਪ੍ਰਸ਼ਾਸਨ ਆ ਜੀ, ਜਿਨ੍ਹਾਂ ਦੀ ਡਿਊਟੀ ਆ ਚੌਂਕੀ ਇੰਚਾਰਜ ਸਾਹਿਬ ਦੀ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਇੱਥੇ ਪ੍ਰੋਪਰ।
ਇੱਕ ਮਹੀਨਾ ਪਹਿਲਾਂ ਇੱਥੇ ਚਾਰ ਪੰਜ ਮੁੰਡੇ ਬਹਿ ਕੇ ਸ਼ਰਾਬ ਪੀਂਦੇ ਸੀਗੇ, ਉਹ ਕੰਪਲੇਂਟ ਦਿੱਤੀ ਹੋਈ ਹੈ ਲਿਖ ਕੇ, ਉਹਤੇ ਹਜੇ ਤੱਕ ਕਿਸੇ ਵੀ ਮੁਲਾਜ਼ਮ ਨੇ ਗੌਰ ਨਹੀਂ ਕੀਤਾ।
ਜੀ, ਇਸ ਇਹ ਕੰਪਲੇਂਟ ਮੇਰੇ ਧਿਆਨ 'ਚ ਨਹੀਂ ਹੈਗੀ, ਪਰ ਜੇ ਉਹਨਾਂ ਤੱਕ ਗਈ ਆ, ਰਿਟਨ ਆ, ਤਾਂ ਫਿਰ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ।
ਤੇ ਹੁਣ ਚੋਰੀਆਂ ਹੋਈਆਂ, ਤੁਸੀਂ ਉਹਨਾਂ ਚੌਂਕੀ ਇੰਚਾਰਜ ਨਾਲ, ਕਿਸੇ ਮੁਲਾਜ਼ਮ ਨਾਲ ਜਾਂ ਏ ਸੀ ਪੀ ਨਾਲ ਜਾਂ ਕਿਹਨਾਂ ਗੱਲ ਕੀਤੀ ਤੁਸੀਂ?
ਮੈਂ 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 ਅੱਜ ਵੀ ਅੱਜ ਵੀ ਮੇਰੀ ਗੱਲ ਹੋਈ ਆ, ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਉਹਨਾਂ ਨਾਲ ਕਿ ਸਰ ਉਹ ਜਿਹੜੇ ਹੈਂਡ ਟੂ ਮਾਊਥ ਘਰ ਆ, ਜਿਨ੍ਹਾਂ ਦੇ ਫੋਨ ਲੈ ਗਏ, ਪਰਸ ਲੈ ਗਏ, ਜੋ ਕਮਾਉਣਾ ਉਹ ਖਾਣਾ, ਕਿਸੇ ਨੇ ਕਿਸ਼ਤਾਂ 'ਤੇ ਚੱਕਿਆ ਫੋਨ, ਕਿਸੇ ਨੇ ਵਿਆਜੂ ਚੱਕੇ ਪੈਸੇ, ਘਰ ਬਣਾਉਣ ਲਈ ਪੈਸੇ ਸਾਂਭੇ ਸੀਗੇ, ਉਹ ਸਾਰਾ ਚੋਰ ਲੈ ਗਏ।
ਹਾਂਜੀ।
ਕਿ ਵੀ ਵੱਧ ਤੋਂ ਵੱਧ ਇੱਥੇ ਗਸ਼ਤ ਵਧਾਈ ਜਾਵੇ ਔਰ ਜਿਹੜੇ ਵੀ ਚੋਰ ਆ ਉਹਨਾਂ ਨੂੰ ਫੜਿਆ ਜਾਵੇ। ਆਲੇ ਦੁਆਲੇ ਦੇ ਜਿੰਨੇ ਵੀ ਸੀ ਸੀ ਟੀ ਵੀ ਕੈਮਰੇ ਮੈਂ ਨਾਲ ਚੱਲਦਾ, ਆਪਾਂ ਚੈੱਕ ਕਰਵਾਉਂਦੇ ਹਾਂ, ਦੋਸ਼ੀਆਂ ਦੀ ਭਾਲ ਕੀਤੀ ਜਾਵੇ, ਉਹਨਾਂ ਦੀ ਪਹਿਚਾਣ ਕੀਤੀ ਜਾਵੇ ਸੀ ਸੀ ਟੀ ਵੀ ਰਾਹੀਂ।
ਇਸੇ focalpoint ਚੌਂਕ ਦੇ ਵਿੱਚ ਇੱਕ ਪੁਲਿਸ ਦੀ ਵਰਦੀ ਪਾ ਕੇ ਮੁਲਾਜ਼ਮ ਬਣ ਕੇ ਲੋਕਾਂ ਨੂੰ ਲੁੱਟ ਖਸੁੱਟ ਕਰਦਾ ਹੈਗਾ।
ਜੀ।
ਉਸ ਸੰਬੰਧੀ ਚੌਂਕੀ focalpoint 'ਚ ਕੰਪਲੇਂਟ ਦਿੱਤੀ ਗਈ, ਅਖਬਾਰ ਦੇ ਵਿੱਚ ਖਬਰ ਆਈ ਆ, ਚੌਂਕੀ focalpoint ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਉਲਟ ਚੌਂਕੀ focalpoint ਦੇ ਮੁਨਸ਼ੀ ਦਾ ਕਹਿੰਦਾ ਦੋਸਤ ਨਿਕਲਿਆ ਜੀ ਉਹ।
ਜੀ। ਜੀ। ਓਕੇ।
ਤੁਹਾਡੇ ਧਿਆਨ 'ਚ ਮਾਮਲਾ ਹੈਗਾ ਜੀ ਇਹ?
ਜੀ, ਬਿਲਕੁਲ ਨਹੀਂ। ਮੈਂ ਆਪ ਨੂੰ ਦੱਸ ਦੇਵਾਂ ਜੀ, ਮੈਂ ਕਾਰਪੋਰੇਸ਼ਨ ਦਾ ਕੌਂਸਲਰ ਆ, ਪੁਲਿਸ ਡਿਪਾਰਟਮੈਂਟ ਦਾ ਨਹੀਂ ਹੈਗਾ। ਪਰ ਜੇ ਹੋ ਰਿਹਾ ਆ ਤਾਂ ਬਹੁਤ ਮਾੜੀ ਗੱਲ ਆ। ਇਹ ਸਾਡੀ ਰਾਖੀ ਵਾਸਤੇ ਆ ਕਿ ਸਾਨੂੰ ਲੁੱਟ ਖਸੁੱਟ ਵਾਸਤੇ ਬਿਠਾਇਆ? ਇਹ ਮਾੜੀ ਗੱਲ ਆ ਜੇ ਇਸ ਤਰ੍ਹਾਂ ਹੋ ਰਿਹਾ।
ਮੰਨ ਲਓ ਕੋਈ ਅਪਰਾਧੀ, ਤਕੜਾ ਅਪਰਾਧੀ ਆ, ਉਹ ਇੱਦਾਂ ਦੀ ਵਰਦੀ ਪਾ ਕੇ ਆਪਣੀ ਲੋਕਾਂ ਨੂੰ ਡਰਾ ਕੇ ਵਰਦੀ ਦਾ ਰੋਹਬ ਦਿਖਾ ਕੇ ਵੱਡੀ ਕੋ ਵੱਡੀ ਵਾਰਦਾਤ ਕਰ ਦਿੰਦਾ ਆ।
ਜੀ। ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਜਿਸ ਦੀ ਵੀ ਵਰਦੀ ਆ ਜਾਂ ਉਹਨੇ ਖਰੀਦੀ ਆ, ਉਹ 'ਤੇ ਪਰਚਾ ਹੋਣਾ ਚਾਹੀਦਾ। ਕੱਲ੍ਹ ਨੂੰ ਟੈਰਰਿਸਟ, ਉਗਰਵਾਦੀ ਵਗੈਰਾ ਆ ਸਕਦੇ, ਵਰਦੀ ਦਾ ਮਿਸਯੂਜ਼ ਕਰ ਸਕਦੇ ਆ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਇੱਕ ਮੈਂ ਸੀ ਪੀ ਮੈਮ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਜਦੋਂ ਵੀ ਕੋਈ ਵੀ ਫੰਕਸ਼ਨ ਔਰਗਨਾਈਜ਼ ਕਰੀਦਾ, ਕੋਈ ਮੇਲਾ ਜਾਂ ਕੋਈ ਜਾਗਰਣ, ਕੋਈ ਵੀ ਧਾਰਮਿਕ ਪ੍ਰੋਗਰਾਮ ਉਲੀਕੀਦਾ ਆ, ਅਤੇ ਉਹਦੀ ਸਿਕਿਉਰਿਟੀ ਵਾਸਤੇ ਆਪਾਂ ਚੌਂਕੀ ਇੰਚਾਰਜ ਕੋਲ ਜਾਂਦੇ ਹਾਂ ਜਾਂ ਕੋਈ ਮੇਲਾ ਹੋ ਗਿਆ, ਅਤੇ ਉਹਨਾਂ ਦਾ ਇਹੀ ਜਵਾਬ ਹੁੰਦਾ।
ਹਾਂਜੀ, ਬੋਲੋ।
ਜਿੱਦਾਂ ਲਾਸਟ ਟਾਈਮ ਦੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਜਨਮ ਦਿਵਸ ਸੀਗਾ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਆ। ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ ਜੀ, ਮੇਰੇ ਕੋਲ ਮੁਲਾਜ਼ਮ ਹੈ ਨਹੀਂ ਆ।
ਕਿੱਥੇ ਕਿਤੇ ਪ੍ਰੋਗਰਾਮ ਤੁਸੀਂ ਜੀ?
ਪਹਿਲਾਂ ਤਾਂ ਜੀ ਸਾਡੇ doctor B R Ambedkar, doctor Bhim Rao Ambedkar ਸਾਹਿਬ ਦਾ ਆਪਾਂ ਜਨਮ ਦਿਵਸ ਮਨਾਉਣਾ ਜਨਮ ਦਿਵਸ ਮਨਾਉਣਾ ਸੀ ਗੁਰਦੁਆਰਾ ਸਾਹਿਬ 'ਚ।
ਓਕੇ।
ਤੇ ਫਿਰ focalpoint park, Beant Singh park 'ਚ ਸੀਗਾ ਜੀ।
Beant Singh ਪਾਰਕ ਲਿਖ ਕੇ ਦੇ ਕੇ ਆਏ ਸੀਗੇ, ਉੱਥੇ ਬੰਦੇ ਮੁਲਾਜ਼ਮ ਕਹਿੰਦੇ ਪਹੁੰਚੇ ਆ, ਪਰ ਮੁਲਾਜ਼ਮ ਤਿੰਨ ਵਜੇ ਤੱਕ ਕੋਈ ਨਹੀਂ ਪਹੁੰਚਿਆ ਉੱਥੇ।
ਜੀ।
ਕੱਲ੍ਹ ਨੂੰ ਮੰਨ ਲਓ ਉੱਥੇ ਜੂਆ ਖੇਡਦੇ, ਸ਼ਰਾਬ ਪੀਂਦੇ ਸੀਗੇ, ਉੱਥੇ ਕੋਈ ਵੱਡੀ ਘਟਨਾ ਹੋ ਜਾਵੇ, ਜ਼ਿੰਮੇਵਾਰ ਕੌਣ ਸਾ ਦੱਸੋ ਜੀ ਇਹਦਾ?
ਜੀ ਜੀ ਅੱਜ ਵੀ ਮੈਂ ਕਿਹਾ ਜੀ, ਉਹ ਇਹੀ ਜਵਾਬ ਆ ਜੀ, ਸਾਡੇ ਤੋਂ ਮੁਲਾਜ਼ਮ ਹੈ ਨਹੀਂ। ਮੁਲਾਜ਼ਮ ਤੁਸੀਂ ਮੰਗਣੇ ਆ, ਸਾਡੀ ਡਿਊਟੀ ਥੋੜ੍ਹੀ ਆ। ਜੇ ਕਾਰਪੋਰੇਸ਼ਨ ਨਾਲ ਸੰਬੰਧਿਤ ਹੁੰਦਾ ਤਾਂ ਅਸੀਂ ਜ਼ਰੂਰ ਲਿਖ ਕੇ ਦਿੰਦੇ। ਹੁਣ ਤੁਹਾਡੀ ਡਿਊਟੀ ਆ, ਤੁਸੀਂ ਲਿਖ ਕੇ ਦਿਓ ਵੀ ਮੇਰੀ ਚੌਂਕੀ ਦੇ ਵਿੱਚ ਮੁਲਾਜ਼ਮ ਹੈ ਨਹੀਂ। ਉਹ ਖਾਨਾ ਪੂਰਤੀ ਕਰਦੇ ਆ ਬਾਅਦ ਜੀ, ਸਾਡੇ ਤੋਂ ਮੁਲਾਜ਼ਮ ਹੈ ਨਹੀਂ, ਮੁਲਾਜ਼ਮ ਹੈ ਨਹੀਂ। ਉਹ
ਜਿਹੜੇ ਬੈਠੇ ਹੁੰਦੇ ਉਹ ਕੀ ਆ? ਉਹ
ਪਤਾ ਨਹੀਂ ਕੀ ਕਰਦੇ ਆ ਜੀ।
ਉਹ ਬਿਜਲੀ ਠੀਕ ਕਰਦੇ ਉਹ?
ਆਪਾਂ ਤਾਂ ਸੀਪੀ ਸਾਹਿਬ ਨੂੰ ਆਪਣੇ ਲੈਟਰ ਪੈਡ ਤੇ ਵੀ ਲਿਖ ਕੇ ਦਵਾਂਗੇ ਵੀ ਆਹ ਸਾਨੂੰ ਜਵਾਬ ਦਿੱਤਾ ਜਾਂਦਾ ਆ, ਅਸੀਂ ਸੇਫ ਨਹੀਂ ਹੈਗੇ ਆ, ਲੁੱਟਾਂ ਖੋਹਾਂ ਹੋ ਰਹੀਆਂ ਆ।
ਹੂੰ
ਹੁਣੇ ਬਿਲਕੁਲ ਹੈਂਡ ਟੂ ਮਾਊਥ ਘਰ ਆ ਤਿੰਨ ਜਿਨ੍ਹਾਂ ਦੇ ਘਰ ਚੋਰੀ ਹੋਈ ਆ
ਤੁਸੀਂ ਆਪਣੀ ਗੱਲ ਦਾ ਜਵਾਬ ਦਿਓ। ਤੁਹਾਡੇ ਤੇ ਕਹਿੰਦਾ ਮਤਲਬ ਤੁਹਾਨੂੰ ਗੰਦੀ ਸ਼ਬਦਾਵਲੀ ਬੋਲੀ ਗਈ ਸੀਗੀ, ਠੀਕ ਹੈ ਜੀ, ਲਾਈਵ ਹੋ ਕੇ।
ਜੀ। ਜੀ ਜੀ ਮੈਂ ਪੀਜੀ ਪੋਰਟਲ ਤੇ ਕੰਪਲੇਂਟਾਂ ਪਾਈਆਂ, ਉਹਦੇ ਤੇ ਨਹੀਂ ਜਵਾਬ ਦਿੱਤਾ ਕਿ ਵੀ ਨਾ ਤਾਂ ਅਸੀਂ ਕੰਪਲੇਂਟ ਐਪਲੀਕੈਂਟ ਨੂੰ ਬੁਲਾਇਆ ਹੈ, ਨਾ ਅਸੀਂ ਜਿਹਦੇ ਅਗੇਂਸਟ ਆ ਉਹਨੂੰ ਬੁਲਾਇਆ ਆ, ਨਾ ਅਸੀਂ ਕੋਈ ਮੌਕਾ ਦੇਖਿਆ। ਸਾਰਾ ਕੁਝ ਰਿਟਨ 'ਚ ਭੇਜਿਆ ਔਰ ਲਿਖਿਆ ਗਿਆ ਕਿ ਵੀ ਤੁਸੀਂ ਕੋਰਟ 'ਚ ਚੱਲ ਜਾਓ। ਅਸੀਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਜੇ ਚੋ
ਨਹੀਂ ਨਹੀਂ, ਕੋਰਟ 'ਚ ਚਲ ਜਾਓ। ਜੇ ਮੰਨ ਲਓ ਆਮ ਬੰਦਾ ਦਿਹਾੜੀਦਾਰ ਆ, ਉਹ ਕੋਰਟ 'ਚ ਨਹੀਂ ਜਾਂਦਾ, ਫਿਰ ਮਰ ਜੂਗਾ ਉਹ?
ਜੀ ਜੀ ਇਹ ਇਹੀ ਤਾਂ ਆਪਾਂ ਕੰਪਲੇਂਟ ਪਾਈ ਨਾ ਉੱਪਰ
ਬਾਬਾ ਸਾਹਿਬ ਅੰਬੇਡਕਰ ਨੇ ਮਾਨ ਸਨਮਾਨ ਦੀ ਗੱਲ ਕੀਤੀ ਹੈ, ਇਹਦਾ ਮਤਲਬ ਆਮ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ।
ਜੀ। ਬਿਲਕੁਲ, ਪਤਾ ਨਹੀਂ ਕਿੱਦਾਂ ਦਾ ਸਿਸਟਮ ਨਹੀਂ ਚਲਾ ਰੱਖਿਆ ਆ
ਮੁਹੱਲਾ ਸਹੀਪੁਰ ਦੇ ਵਿੱਚ ਪੰਜ ਬੰਦਿਆਂ ਦੇ ਪਰਚਾ ਹੋਇਆ ਸੀਗਾ, ਸ਼ਬਦ ਉਹਨਾਂ ਨੇ ਗੱਲਾਂ ਤਰਕ ਨਾ ਕੀਤੀਆਂ ਸੀਗੀਆਂ ਪਾਰਟੀ ਖਿਲਾਫ, ਉਹਨਾਂ ਦੇ ਪਰਚਾ ਹੋ ਗਿਆ।
ਜੀ। ਜੀ। ਜੀ।
ਕਹਿੰਦੇ ਮਾਨ ਸਨਮਾਨ ਦੀ ਗੱਲ ਕੀਤੀ ਹੈ, ਇਹਦਾ ਮਤਲਬ ਆਮ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ।
ਜੀ ਬਿਲਕੁਲ, ਪਤਾ ਨਹੀਂ ਕਿੱਦਾਂ ਦਾ ਸਿਸਟਮ ਨਹੀਂ ਚਲਾ ਰੱਖਿਆ ਆ
ਮੁਹੱਲਾ ਸਈਪੁਰ ਦੇ ਵਿੱਚ ਪੰਜ ਬੰਦਿਆਂ ਦੇ ਪਰਚਾ ਹੋਇਆ ਸੀਗਾ, ਸ਼ਬਦ ਉਹਨਾਂ ਨੇ ਗੱਲਾਂ ਤਰਕ ਨਾ ਕੀਤੀਆਂ ਸੀਗੀਆਂ ਪਾਰਟੀ ਖਿਲਾਫ, ਉਹਨਾਂ ਦੇ ਪਰਚਾ ਹੋ ਗਿਆ।
ਜੀ। ਜੀ। ਜੀ।
ਤੁਹਾਡੀ ਕੰਪਲੇਂਟ ਤੇ ਕੋਈ ਨਹੀਂ ਪਰਚਾ ਹੋਇਆ ਜੀ?
ਸਰ, ਪਹਿਲੀ ਗੱਲ ਤਾਂ ਮੈਂ ਤਾਂ ਮੌਕੇ ਤੇ ਨਹੀਂ ਸੀਗਾ। ਚੌਂਕੀ ਇੰਚਾਰਜ ਦੀ ਨਿਗਰਾਨੀ ਦੇ ਵਿੱਚ ਇਹ ਸਾਰਾ ਕਾਂਡ ਹੋਇਆ ਔਰ ਇਹ ਮੌਕੇ ਤੇ ਸੀਗੇ, ਫੇਸਬੁੱਕ ਤੇ ਲਾਈਵ ਚੱਲਿਆ।
ਹੂੰ
ਉਹਨਾਂ ਨੂੰ ਮੈਂ ਇਹ ਕਿਹਾ ਕਿ ਵੀ ਮੈਂ ਮੌਕੇ ਤੇ ਨਹੀਂ ਸੀਗਾ, ਤੁਸੀਂ ਮੌਕੇ ਤੇ ਸੀਗੇ, ਤੁਸੀਂ ਮੇਰੇ ਤੋਂ ਜ਼ਿਆਦਾ ਬੈਟਰ ਤਰੀਕੇ ਨਾਲ ਐਕਸਪਲੇਨ ਕਰ ਸਕਦੇ ਕੀ ਹੋਇਆ ਸੀ ਉਸ ਦਿਨ।
ਹੂੰ
ਹਾਈਵੇ ਜਿਹੜਾ ਹਾਈਵੇ ਦੇ ਉੱਤੇ ਇਲੀਗਲੀ ਤਰੀਕੇ ਨਾਲ ਸੀਵਰੇਜ ਲਾਈਨ ਪਾਈ ਜਾ ਰਹੀ ਸੀ, ਠੀਕ ਹੈ ਜੀ।
ਹੂੰ
ਉਹ ਹਾਈਵੇ ਦਾ ਮੈਟਰ ਸੀਗਾ। ਕਿਸੇ ਸੰਜੀਵ ਕੁਮਾਰ ਦੇ ਨਾਂ ਦੇ ਸ਼ਖਸ ਨੇ ਹਾਈਵੇ ਨੂੰ ਕੰਪਲੇਂਟ ਕੀਤੀ ਕਿ ਵੀ ਇਹ ਇਲੀਗਲੀ ਤਰੀਕੇ ਨਾਲ ਪਾਇਆ ਜਾ ਰਿਹਾ, ਕਿ ਤੁਹਾਡੇ ਤੋਂ ਪਰਮਿਸ਼ਨ ਲਈ ਹੈ? ਦਿਲਰਾਜ ਜੀ ਮੇਰੇ ਖਿਆਲ ਸੀਗੇ ਉਦੋਂ ਹਾਈਵੇ ਤੋਂ, ਉਹ ਆਏ ਮੌਕੇ ਤੇ, ਉਹਨੇ ਇਹਨਾਂ ਨੂੰ ਰੋਕਿਆ ਵੀ ਤੁਹਾਡੇ ਤੋਂ ਪਰਮਿਸ਼ਨ ਹੈਗੀ ਤਾਂ ਦਿਖਾਓ, ਨਹੀਂ ਤਾਂ ਕੰਮ ਬੰਦ ਕਰ ਦਿਓ। ਉਹਨਾਂ ਬਦਸਲੂਕੀ ਕੀਤੀ ਗਈ, ਉਹਨੇ ਕੰਪਲੇਂਟ ਕੀਤੀ, ਪੁਲਿਸ ਆ ਗਈ, ਪੁਲਿਸ ਨੇ ਮੌਕੇ ਤੇ ਕੰਮ ਰੁਕਵਾਇਆ।
ਰੁਕਵਾਉਣ ਤੋਂ ਬਾਅਦ ਪੱਤਰਕਾਰ ਆ ਗਏ, ਫੇਸਬੁੱਕ ਤੇ ਲਾਈਵ ਹੋ ਗਏ ਤੇ ਕੌਂਸਲਰ ਨੂੰ ਬੋਲਣ ਲੱਗੇ, ਜਦ ਕਿ ਕੌਂਸਲਰ ਦਾ ਤਾਂ ਏਰੀਆ ਹੈ ਨਹੀਂ, ਮੈਂ ਹਾਈਵੇ ਦਾ ਕੌਂਸਲਰ ਥੋੜ੍ਹੀ ਹਾਂ ਜੀ, ਮੈਂ ਤਾਂ ਕਾਰਪੋਰੇਸ਼ਨ ਨਾਲ ਸੰਬੰਧਿਤ ਹਾਂ ਨਾ। ਹਾਂ, ਜੇ ਤੁਹਾਨੂੰ ਕੋਈ ਸਮੱਸਿਆ ਸੀ ਤੁਸੀਂ ਮੇਰੇ ਕੋਲ ਆਉਂਦੇ, ਆਪਾਂ ਤੁਹਾਨੂੰ ਗਾਈਡ ਕਰਦੇ ਕਿ ਵੀ ਆਹ ਪ੍ਰੋਸੈਸ ਆ, ਤੁਸੀਂ ਨੈਸ਼ਨਲ ਹਾਈਵੇ ਨਾਲ ਸੰਪਰਕ ਕਰੋ, ਜਿੱਥੇ ਮੇਰੀ ਜ਼ਰੂਰਤ ਆ ਮੈਂ ਨਾਲ ਚੱਲੂੰਗਾ, ਜੇ ਮੇਰੇ ਲੈਟਰ ਪੈਡ ਦੀ ਜ਼ਰੂਰਤ ਆ ਮੈਂ ਰਿਟਰਨ 'ਚ ਵੀ ਦਊਂਗਾ ਵੀ ਇਹਨਾਂ ਦੀ ਸੀਵਰੇਜ ਸਮੱਸਿਆ ਆ, ਆਪਾਂ ਬੈਠ ਕੇ ਇਹਦਾ ਹੱਲ ਕੱਢੀਏ ਕਿ ਵੀ ਇਹ ਖਰਾਬ ਹੋ ਰਿਹਾ। ਪਰ ਇਹਦਾ ਇਹ ਮਤਲਬ ਨਹੀਂ ਕਿ ਆਪਾਂ ਬਦਮਾਸ਼ੀ ਕਰਕੇ ਉੱਥੇ ਇਲੀਗਲੀ ਤਰੀਕੇ ਨਾਲ ਪੈਪ ਪਾਈਏ, ਉੱਪਰੋਂ ਕੌਂਸਲਰ ਨੂੰ ਭੱਦੀ ਸ਼ਬਦਾਵਲੀ ਵਰਤੀਏ, ਉਹਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਈਏ, ਉਹਨੂੰ ਧਮਕੀਪੂਰਨ ਲਹਿਜੇ ਨਾਲ ਪੇਸ਼ ਕਰੀਏ।
ਤੁਸੀਂ ਆਪਣੀ ਸੁਰੱਖਿਆ ਨੂੰ ਲੈ ਕੇ ਪੁਲਿਸ ਕਮਿਸ਼ਨਰ jalandhar ਨੂੰ ਲੈਟਰ ਲਿਖਿਆ ਸੀਗਾ, ਕੁਝ ਦਿਨ ਪਹਿਲਾਂ ਮਿਲ ਕੇ ਆਏ ਆ, ਤੁਸੀਂ ਕੀ ਮਿਲ ਕੇ ਆਏ, ਕੀ ਗੱਲ ਕੀਤੀ ਪੁਲਿਸ ਕਮਿਸ਼ਨਰ ਧੰਨਪ੍ਰੀਤ ਕੌਰ ਨਾਲ?
ਜੀ ਬਿਲਕੁਲ ਜੀ। ਉਹਨੇ ਕਿਹਾ ਕਿ ਵੀ ਇਹ ਆਪਾਂ ਸੀਨੀਅਰ ਅਫਸਰ ਦੀ ਡਿਊਟੀ ਲਾਤੀ ਹੈ ਕਿ ਪੂਰੀ ਪੈਰਵੀ ਕੀਤੀ ਜਾਊਗੀ ਵੀ ਚੌਂਕੀ ਇੰਚਾਰਜ ਨੇ ਐਡੀ ਨਲਾਇਕੀ ਕਿਉਂ ਕੀਤੀ, ਕਿਸੇ ਨੂੰ ਵੀ ਬੁਲਾਇਆ ਨਹੀਂ, ਔਰ ਔਰ ਰਿਟਰਨ 'ਚ ਦਿੱਤਾ ਕਿ ਵੀ ਤੁਸੀਂ ਕੋਰਟ 'ਚ ਚੱਲ ਜਾਓ, ਮੈਂ ਇਸ ਮਸਲੇ 'ਚ ਕੁਝ ਨਹੀਂ ਕਰ ਸਕਦਾ।
ਵਾਹ ਜੀ ਵਾਹ, ਕਿਸੇ ਨੂੰ ਬੁਲਾਇਆ ਨਹੀਂ ਜੀ?
ਨਹੀਂ ਜੀ, ਲਿਖਤੀ ਰੂਪ 'ਚ ਆ, ਪਤਾ ਨਹੀਂ ਜੀ, ਲਿਖਤੀ ਰੂਪ 'ਚ ਆ ਇਹ।
ਤੇ ਰਿਪੋਰਟ ਕਿੱਦਾਂ ਤਿਆਰ ਕੀਤੀ ਉਹਨਾਂ ਨੇ ਜੀ? ਮੈਡਮ ਕੀ ਤੁਹਾਨੂੰ ਕਹਿੰਦੇ ਸੀਗੇ ਧੰਨਪ੍ਰੀਤ ਕੌਰ ਜੀ?
ਮੈਡਮ ਜੀ ਨੇ ਪਹਿਲਾਂ ਤਾਂ ਕਿਹਾ ਵੀ ਚਲੋ ਠੀਕ ਆ, ਆਪਾਂ ਇਨਕੁਆਇਰੀ ਕਰਾਉਂਦੇ। ਜਦੋਂ ਉਹਨੇ ਵਾਕਿਆ ਪੜ੍ਹਿਆ ਕਿ ਵੀ ਲਿਖਤੀ ਰੂਪ 'ਚ ਆ ਇਹ, ਫਿਰ ਉਹਨੇ ਸਪੈਸ਼ਲ ਡਿਊਟੀ ਲਾਈ ਕਿ ਵੀ ਇਹ ਤੁਹਾਨੂੰ।
ਮੈਂ ਸੰਜੀਵ ਕੁਮਾਰ jalandhar ਤੋਂ। ਆਪਾਂ ਇਹਦਾ ਫੋਕਲ ਪੁਆਇੰਟ ਚੌਂਕ ਦੇ ਕੋਲ ਖੜੇ ਆ, ਜਿੱਥੇ ਕਿ ਆਹ ਰੇਹੜੀ ਲੱਗੀ ਆ, ਸ਼ਰੇਆਮ ਸ਼ਰਾਬ ਪਲਾਈ ਜਾਂਦੀ ਆ। ਕਿਆ ਵੀ ਆਪਨੇ ਵੀ ਉੱਚੀ ਬੋਲ ਜਰਾ।
शराब पिया जी, झूठ नहीं बोलूँगा।
ਕਹਾਂ ਕਿੱਥੇ ਲਿਆ
ठीक है सर,
ਪੀਏ ਪਲਾਇਆ ਕਿਸਨੇ ਤੇਰੇ ਕੋ?
मैं पी रहा हूँ।
ਗਲਾਸ ਕਿੱਥੇ ਲਿਆ? ਆਹ ਲਓ ਜੀ, ਨੋਟ ਕਰ ਲਓ ਗੱਲ ਇਹ, ਅਸੀਂ ਕੱਲ੍ਹ ਏਸੀਪੀ ਸਾਹਿਬ ਨੂੰ ਜਾਊਗੀ ਕੰਪਲੇਂਟ। ਰੇਹੜੀ ਤੇ ਸ਼ਰੇਆਮ ਸ਼ਰਾਬ ਪਲਾਈ ਜਾਂਦੀ ਆ ਤੇ ਚੌਂਕੀ ਫੋਕਲ ਪੁਆਇੰਟ ਕਹਿੰਦੇ ਵੀ ਅਸੀਂ ਸ਼ਰਾਬ ਬੰਦ ਕਰਵਾਈ ਆ। ਸ਼ਰੇਆਮ ਬੰਦ ਤੇ ਸ਼ਰਾਬ ਪਲਾਈ ਜਾਂਦੀ ਆ, ਚਿੱਟਾ ਵੇਚਿਆ ਜਾਂਦਾ, ਚਿੱਟਾ ਵੇਚਣ ਵਾਲਿਆਂ ਨੂੰ ਪੁਲਿਸ ਕੀਤੀ ਜਾਂਦੀ ਆ, ਠੀਕ ਹੈ ਨਾ? ਤੇ ਜਿੰਨੀ ਮਾਰਕੀਟ ਹੈਗੀ ਆ ਸਾਰੇ ਸ਼ਰਾਬ ਪੀਂਦੇ ਆ, ਠੀਕ ਹੈ ਨਾ? ਸ਼ਰਾਬ ਵੇਚੀ ਜਾਂਦੀ ਆ, ਠੀਕ ਹੈ ਨਾ?